ਹਾਂਜੀ, ਵੀਡੀਓ ਛੱਡ ਕੇ ਨਾ ਆ ਜਾਇਓ, ਜ਼ਰੂਰ ਦੇਖਿਓ। ਆਪਾਂ ਨੂੰ ਆਹ ਕੰਮ ਕਰਨਾ ਪੈਣਾ ਪੰਜਾਬੀਓ, ਜੇ ਆਪਾਂ ਪੰਜਾਬ ਨੂੰ ਬੰਜਰ ਹੋਣ ਤੋਂ ਬਚਾਉਣਾ। ਦੇਖੋ ਰਾਹ ਤੇ ਟਾਹਲੀਆਂ ਹੀ ਟਾਹਲੀਆਂ ਦੀਦੀਆਂ, ਸਾਰਾ ਰਾਹ ਭਰਿਆ ਪਿਆ ਦੋਨੇ ਪਾਸੇ, ਇੱਕ ਪਾਸੇ ਨਹੀਂ, ਬੈਕ ਵੀ ਆਈ ਆ। ਦੇਖੋ ਟਾਹਲੀਆਂ ਹੀ ਟਾਹਲੀਆਂ ਸਾਰੇ ਤੇ ਉਹ ਦੂਰ ਤੱਕ। ਇਸ ਲਈ ਦਰਖਤ ਲਾਓ ਵੱਧ ਤੋਂ ਵੱਧ। ਨਾਲੇ ਛਾਂ ਦੇਖੋ ਕਿੰਨੀ ਸੋਹਣੀ ਛਾਂ ਵਾ, ਤੇ ਟਾਹਲੀਆਂ ਹੀ ਟਾਹਲੀਆਂ ਵਾ ਸਾਰੇ, ਦੇਖੋ ਐ ਚਿਣੀਆਂ ਖੜੀਆਂ ਵਾ। ਸਮਝ ਤਾਂ ਗਈ ਮੈਂ ਕੀ ਕਹਿਣਾ ਚਾਹੁੰਦਾ ਬਈ ਦਰਖਤ ਵੱਧ ਤੋਂ ਵੱਧ ਲਾਓ, ਪੰਜਾਬ ਬਚਾਉਣਾ ਤਾਂ। ਜਿਹੜੇ ਹਾਲਾਤ ਬਣਦੇ ਜਾਂਦੇ ਆ, ਦਰਖਤ ਬਹੁਤ ਘੱਟ ਰਹੇ ਆ ਦਿਨੋਂ ਦਿਨ। ਤੇ ਆਹ ਦੇਖੋ ਕਿੰਨਾ ਸੋਹਣਾ ਰਾਹ ਲੱਗਦਾ। ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ ਇਹ ਕੰਮ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਇੱਥੇ ਤਾਂ ਜਿਵੇਂ ਆਹ ਮੋਟਰ ਤੇ ਦਰਖਤ ਹੈਗੇ ਆ, ਚੰਗੀ ਗੱਲ ਆ, ਉਹ ਤੇ ਵੀ ਹੈਗੇ ਆ, ਉਹ ਤੇ ਵੀ ਹੈਗੇ ਆ, ਨਵੇਂ ਲੱਗਿਆ ਉਹ ਤਾਂ ਦਰਖਤ। ਉਹ ਗੁਰੂ ਘਰ ਆ ਗਿਆ ਸਾਹਮਣੇ, ਆਹ ਗੁਰੂ ਘਰ ਆ ਗਿਆ ਇੱਥੇ। ਤੇ ਵੈਸੇ ਮੈਂ ਇੱਕ ਜਿਹੜੀ ਗੱਲ ਕਹਿਣੀ ਚਾਹੁੰਦਾ ਮੈਂ ਬਈ ਦਰਖਤ ਜ਼ਰੂਰ ਲਾਉਣੇ ਚਾਹੀਦੇ ਆ। ਇੱਧਰ ਸੱਚ ਹੋਰ ਦਿਖਾਉਣਾ ਤੁਹਾਨੂੰ, ਲੈ ਆਹ ਦੇਖੋ, ਆਹ ਮੋਟਰ ਤੇ ਕਿੰਨੇ ਦਰਖਤ ਆ। ਇਹ ਖੜ੍ਹ ਜਾਓ, ਆਹ ਦੇਖੋ ਆਹ ਮੋਟਰ ਤੇ ਕਿੰਨੇ ਦਰਖਤ ਆ, ਹਨਾ। ਐਂ ਦਰਖਤ ਹੁੰਦੇ ਸੀ ਪਹਿਲਾਂ ਮੋਟਰਾਂ ਤੇ, ਤੇ ਹੋਣੇ ਵੀ ਚਾਹੀਦੇ ਆ, ਹੋਣੇ ਵੀ ਚਾਹੀਦੇ ਆ। ਦਰਖਤ ਜ਼ਰੂਰੀ ਆ ਤੇ ਪੰਜਾਬ ਬਚਾਉਣ ਦੇ ਲਈ ਦਰਖਤ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਜ਼ਿੰਮੇਵਾਰੀ ਕੀ ਹੈ ਤੁਹਾਡੀ? ਵੀਡੀਓ ਸ਼ੇਅਰ ਕਰਕੇ ਸਾਰਿਆਂ ਨੂੰ ਦਿਖਾਓ ਵੀ ਆਹ ਰਾਹ ਵਾਂਗੂ ਵੱਧ ਤੋਂ ਵੱਧ ਦਰਖਤ ਹੋਣ ਲੱਗੇ, ਜਿੰਨੇ ਲੱਗ ਸਕਦੇ ਓਨੇ, ਹਨਾ। ਕਰੋਗੇ ਸ਼ੇਅਰ ਕਿ ਨਹੀਂ ਕਰਦੇ? ਚਲੋ ਮਰਜ਼ੀ ਆ ਭਾਈ ਤੁਹਾਡੀ, ਤੁਹਾਨੂੰ ਆਪਾਂ ਕਹਿ ਕੀ ਸਕਦੇ ਹਾਂ, ਸਿਰਫ ਇੱਕ ਰਿਕੁਐਸਟ ਕਰ ਸਕਦੇ ਹਾਂ ਬਈ ਵੱਧ ਤੋਂ ਵੱਧ ਦਰਖਤ ਲਾਓ, ਪੰਜਾਬ ਬਚਾਓ। ਠੀਕ ਹੈ ਜੀ। ਤੇ ਰਾਤ ਕਹਿੰਦੇ ਪੰਜਾਬ ਜਿੱਤ ਗਿਆ ਹੈਂ, ਖੁਸ਼ ਆ ਫਿਰ। ਅੰਬਾਨੀਆਂ ਦੀ ਟੀਮ ਹਾਰ ਗਈ। ਪੰਜਾਬੀ ਹਮੇਸ਼ਾ ਢਾਉਂਦੇ ਹੀ ਢਾਉਂਦੇ ਆ। ਚਲੋ ਕੋਈ ਗੱਲ ਨਹੀਂ, ਚੱਲੀ ਜਾਂਦਾ। ਤੇ ਜਿਹੜੀ ਮੇਨ ਗੱਲ ਆ, ਸਾਰੇ ਸ਼ਹੀਦਾਂ ਨੂੰ ਉਹਨਾਂ ਨੂੰ ਪ੍ਰਣਾਮ ਆ ਜਿਹੜੇ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਸ਼ਹੀਦੀਆਂ ਪਾ ਗਏ। ਠੀਕ ਹੈ ਜੀ। ਸਾਡੇ ਨਿਊ, ਸਾਡੇ ਦੇਗ ਤੇਗ ਫਤਿਹ ਪੇਜ ਨਿਊ, ਸਾਡੇ ਸਾਰੇ ਪਰਿਵਾਰ ਨਿਊ ਉਹਨਾਂ ਸ਼ਹੀਦਾਂ ਦੇ ਚਰਨਾਂ 'ਚ ਨਮਨ ਆ ਜਿਹੜੇ ਉੱਨੀ ਸੌ ਚੁਰਾਸੀ ਦੇ ਵਿੱਚ ਸ਼ਹੀਦੀਆਂ ਪਾ ਗਏ ਤੇ ਜਿਨ੍ਹਾਂ ਨੇ ਸਿਦਕ ਨਹੀਂ ਹਾਰਿਆ। ਠੀਕ ਹੈ ਜੀ।
ਸਾਡੇ ਉਹ ਆਈਡਲ ਨੇ, ਇਹ ਮੰਨਦੇ ਹਾਂ ਅਸੀਂ। ਚਲੋ ਜਿਹੜਾ ਕੁਝ ਚੱਲਦਾ ਉਹ ਤਾਂ ਚੱਲੀ ਜਾਣਾ ਵਾ, ਪਰ ਫਿਰ ਕਹਿੰਦੇ ਆ ਨਾ ਵੀ ਚਲੋ ਗੱਲਾਂ ਆਪਾਂ ਪਾਸੇ ਲੈ ਗਏ, ਇਹ ਆਪਾਂ ਅੱਡ ਵੀਡੀਓ ਬਣਾਵਾਂਗੇ। ਤੇ ਆਹ ਮੇਨ ਗੱਲ, ਆਹ ਦਰਖਤ ਦੇਖ ਲਓ, ਐਂ ਹੀ ਹੋਣੇ ਚਾਹੀਦੇ ਆ। ਠੀਕ ਆ ਜੀ, thank you.